21 ਅਪ੍ਰੈਲ 1853 ਈਸਵੀ ਨੂੰ ਸਿੱਖ ਜਗਤ ਦੇ ਬਹੁਤ ਵੱਡੇ ਵਿਦਵਾਨ Giani Dit Singh ਜੀ ਦਾ ਜਨਮ ਹੋਇਆ ਸੀ। ਕੌਣ ਨੇ Giani Dit Singh ਜੀ? ਸਿੱਖ ਕੌਮ ਦੇ ਲਈ ਉਹਨਾਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ, ਸਿੱਖ ਕੌਮ ਦੇ ਲਈ ਉਹਨਾਂ ਦੀ ਕੀ ਦੇਣ ਹੈ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਓ। ਪਿਆਰ ਤੇ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਿਆਲਾ ਰਿਆਸਤ ਦਾ ਇੱਕ ਛੋਟਾ ਜਿਹਾ ਪਿੰਡ ਕੋਲਗੜ੍ਹ, ਜਿੱਥੇ Giani Dit Singh ਜੀ ਦਾ ਜਨਮ 21 ਅਪ੍ਰੈਲ 1853 ਈਸਵੀ ਨੂੰ ਹੁੰਦਾ ਹੈ। ਗੁਰੂ ਮਾਲਕ ਜੀ ਨੇ ਤਰਸ ਕੀਤਾ, ਜਿਨ੍ਹਾਂ ਤੋਂ ਸਤਿਗੁਰ ਜੀ ਨੇ ਆਪ ਸੇਵਾ ਲੈਣੀ ਹੁੰਦੀ ਹੈ ਨਾ, ਸਤਿਗੁਰ ਜੀ ਆਪ ਉਹਨਾਂ ਗੁਰਸਿੱਖਾਂ ਨੂੰ ਆਪਣਾ ਲੜ ਪਕੜਾ ਕੇ ਸਤਿਗੁਰ ਜੀ ਸੇਵਾ ਦੇ ਮਾਰਗ ਤੇ ਤੋਰ ਦਿੰਦੇ ਆ। Giani Dit Singh ਜੀ ਦੇ ਨਾਲ ਵੀ ਇਸ ਤਰ੍ਹਾਂ ਹੋਇਆ। ਬਚਪਨ ਦੇ ਵਿੱਚ ਵੀ ਗੁਰਮਤਿ ਦੀ ਗੁੜ੍ਹਤੀ ਮਿਲੀ ਤੇ ਜਿੱਥੇ ਪੜ੍ਹੇ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਬਾਣੀ ਦਾ ਅਭਿਆਸ ਕੀਤਾ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹਿਆ। ਇੱਥੇ ਗੱਲ ਛੋਟੀ ਜਿਹੀ ਕਰਦੇ ਹਾਂ, ਅੱਜ ਸਾਡੇ ਘਰਾਂ ਦੇ ਵਿੱਚ ਕਮੀ ਰਹਿ ਗਈ ਹੈ। ਸਾਡੇ ਘਰਾਂ ਦੇ ਵਿੱਚ ਬੜੇ ਕੀਮਤੀ ਤੋਂ ਕੀਮਤੀ ਅੱਜ ਬੈੱਡ ਪਏ ਆ, ਸੋਫੇ ਪਏ ਆ, ਹੋਰ ਬਹੁਤ ਕੀਮਤੀ ਸਮਾਨ ਹੋਏਗਾ, ਪਰ ਅੱਜ ਸਾਡੇ ਘਰਾਂ ਦੇ ਵਿੱਚ ਨਾ ਤਾਂ ਭਾਈ ਗੁਰਦਾਸ ਜੀ ਦੀ ਵਾਰਾਂ ਦੀ ਕੋਈ ਕਿਤਾਬ ਮਿਲੇਗੀ, ਨਾ ਸਾਡੇ ਕੋਲ ਮਹਾਨ ਕੋਸ਼ ਸਾਡੇ ਘਰਾਂ ਦੇ ਵਿੱਚ ਹੋਏਗਾ, ਨਾ ਸਾਡੇ ਘਰਾਂ ਦੇ ਵਿੱਚ ਕੋਈ ਇਤਿਹਾਸ ਦੀ ਕਿਤਾਬ ਹੋਏਗੀ। ਇਹੀ ਕਾਰਨ ਹੈ ਕਿ ਸਾਡੇ ਅੱਜ ਘਰਾਂ ਦੇ ਵਿੱਚ ਗੁਰਮਤਿ ਨਹੀਂ ਹੈ, ਸਾਡੇ ਬੱਚਿਆਂ ਨੂੰ ਅੱਜ ਗੁਰਮਤਿ ਦੀ ਸੋਝੀ ਨਹੀਂ ਹੈ। Giani Dit Singh ਹੋਣਾਂ ਨੇ ਆਪਣੇ ਜੀਵਨ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਬਾਣੀ ਦਾ ਅਭਿਆਸ ਕੀਤਾ। ਆਪਣੇ ਜੀਵਨ ਦੇ ਅੰਦਰ ਗਿਆਨੀ ਜੀ ਉਹਨਾਂ ਨੇ ਭਾਈ ਗੁਰਦਾਸ ਜੀ ਦੀ ਵਾਰਾਂ, ਕਵਿਤ, ਸਵਈਏ ਪੜ੍ਹੇ। ਕਹਿਣ ਦਾ ਭਾਵ ਕਿ ਛੋਟੀ ਉਮਰ ਦੇ ਅੰਦਰ ਗੁਰਮਤਿ ਦੀ ਸੋਝੀ ਰੱਖਣ ਵਾਲੇ ਚੰਗੇ ਵਿਦਵਾਨਾਂ ਦੇ ਵਿੱਚ ਗਿਆਨੀ ਜੀ ਦਾ ਨਾਮ ਗਿਣਿਆ ਜਾਣ ਲੱਗ ਪਿਆ। ਇਹਨਾਂ ਦਾ ਮੇਲ ਹੁੰਦਾ ਆ ਅਗਾਂਹ ਜਾ ਕੇ ਜਵਾਹਰ ਸਿੰਘ ਹੋਣਾਂ ਨਾਲ, ਚੰਗੀ ਮਿੱਤਰਤਾ ਪੈਂਦੀ ਹੈ। ਦੋਨੇ ਗੁਰਮਤਿ ਦੇ ਧਾਰਨੀ ਸੀ। ਉਹਨਾਂ ਦਿਨਾਂ ਦੇ ਵਿੱਚ ਆਰਿਆ ਸਮਾਜ ਦੀ ਨੀਂਹ ਰੱਖ ਹੋ ਗਈ ਸੀ।
ਤੇ ਆਰਿਆ ਸਮਾਜ ਦਾ ਜਿਹੜਾ ਮੋਢੀ ਸੀਗਾ ਦਇਆਨੰਦ, ਉਹ ਆਪਣੇ ਮਤ ਦਾ ਪ੍ਰਚਾਰ ਕਰਦਾ ਤੇ ਸਿੱਖੀ ਦੇ ਬਾਰੇ ਕੁਝ ਗਲਤ ਟਿੱਪਣੀਬਾਜ਼ੀ ਕਰਦਾ ਰਹਿੰਦਾ। ਇੱਕ ਵਾਰ ਐਸਾ ਸਬੱਬ ਬਣਿਆ ਕਿ Giani Dit Singh ਜੀ ਤੇ ਦਇਆਨੰਦ ਦਾ ਆਪਸੀ ਵਿਚਾਰ ਵਟਾਂਦਰਾ ਹੁੰਦਾ ਆ। Giani Dit Singh ਉਹਨਾਂ ਦੇ ਨਾਲ ਜਵਾਹਰ ਸਿੰਘ ਹੋਣੇ ਵੀ ਸੀਗੇ। ਤੇ ਜਦੋਂ ਗਿਆਨੀ ਜੀ ਉਹਨਾਂ ਨੇ ਦਇਆਨੰਦ ਨਾਲ ਗੱਲਾਂ ਕੀਤੀਆਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਦਇਆਨੰਦ ਕੋਈ ਬਹੁਤਾ ਵਿਦਵਾਨ ਬੰਦਾ ਨਹੀਂ ਹੈ। Giani Dit Singh ਜੀ ਦੀਆਂ ਦਲੀਲਾਂ ਦਾ ਦਇਆਨੰਦ ਕੋਲ ਕੋਈ ਜਵਾਬ ਨਹੀਂ ਸੀ। Giani Dit Singh ਉਹਨਾਂ ਨੇ ਕਿਤਾਬ ਵੀ ਲਿਖੀ ਹੈ ਇੱਕ, ਜਿਹਦੇ ਵਿੱਚ ਜੋ ਦਇਆਨੰਦ ਨਾਲ ਸਵਾਲ ਜਵਾਬ ਹੋਏ ਉਹਨਾਂ ਨੇ ਸਾਰਾ ਕੁਝ ਲਿਖਿਆ। ਤੇ Giani Dit Singh ਹੋਣਾ ਨੇ ਕਰਮ ਕਾਂਡਾਂ ਦੇ ਉੱਤੇ ਸੱਟ ਮਾਰਦੇ ਹੋਏ ਗੂਗਾ ਗਪੋੜਾ ਤੱਕ ਦੀਆਂ ਕਿਤਾਬਾਂ ਲਿਖ ਕੇ ਆ ਦੁਨੀਆ ਜਿਹੜੀ ਭਰਮ ਭੁਲੇਖਿਆਂ ਵਿੱਚ ਪਈ ਹੋਈ ਸੀ ਉਹਨਾਂ ਨੂੰ ਬਾਹਰ ਕੱਢਿਆ ਕਿ ਗੁਰੂ ਨਾਨਕ ਦੀ ਬਾਣੀ ਪੜ੍ਹੀ ਜਾਵੇ ਤੇ ਬਾਕੀ ਜੋ ਇਹ ਤੁਸੀਂ ਭਰਮਾਂ ਵਿੱਚ ਫਸੇ ਹੋਏ ਹੋ, ਇਹਨਾਂ ਵਹਿਮ ਭਰਮਾਂ ਚੋਂ, ਇਹਨਾਂ ਕਰਮ ਕਾਂਡਾਂ ਚੋਂ ਬਾਹਰ ਨਿਕਲੋ। ਗਿਆਨੀ ਜੀ ਉਹਨਾਂ ਨੇ ਗੁਰਮੁਖ ਅਖਬਾਰ ਇਹ ਵੀ ਇੱਕ ਚਾਲੂ ਕੀਤਾ, ਜਿਹਦੇ ਵਿੱਚ ਚੰਗੀਆਂ ਖਬਰਾਂ ਗਿਆਨੀ ਜੀ ਸਿੱਖਾਂ ਤੱਕ, ਸਮਾਜ ਤੱਕ ਪਹੁੰਚਾਉਂਦੇ ਰਹੇ। ਉਹਨਾਂ ਦਿਨਾਂ ਦੇ ਅੰਦਰ ਹੀ ਇੱਕ ਹੋਰ ਵਿਦਵਾਨ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਦੇ ਨਾਲ ਇਹਨਾਂ ਦਾ ਮਿਲਾਪ ਹੁੰਦਾ ਆ। ਹੁਣ ਇੱਕ ਤੋਂ ਇੱਕ 11 ਹੋ ਜਾਂਦੇ ਆ। ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਵੀ ਖਾਲਸਾ ਅਖਬਾਰ ਕੱਢਦੇ ਸੀਗੇ ਤੇ ਗਿਆਨੀ ਜੀ ਗੁਰਮੁਖ ਅਖਬਾਰ ਕੱਢਿਆ ਕਰਦੇ ਸੀਗੇ। ਪ੍ਰੋਫੈਸਰ ਸਾਹਿਬ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਜਿਹੜੇ ਲੋਕ ਗੁਰੂ ਪਾਤਸ਼ਾਹ ਜੀ ਦੀ ਪੀੜ੍ਹੀ ਦੇ ਵਿੱਚੋਂ ਆਪਣੇ ਆਪ ਨੂੰ ਇਹ ਕਹਾਉਣ ਲੱਗ ਪਏ ਕਿ ਅਸੀਂ ਗੁਰੂ ਆ, ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨੇ ਆਪਣੇ ਜੀਵਨ ਦੇ ਅੰਦਰ ਉਹਨਾਂ ਦੇ ਪਰਦੇ ਫਾਸ਼ ਕੀਤੇ ਕਿ ਗੁਰੂ ਸਿਰਫ ਉਹ ਹੈ ਜਿਹਨੂੰ ਗੁਰੂ ਗੱਦੀ ਦੇ ਕੇ ਗਏ ਹੈ। ਜੇ ਕੋਈ ਸਾਹਿਬਜ਼ਾਦਾ ਲਾਇਕ ਹੈ ਤੇ ਉਹ ਲਾਇਕ ਹੈ, ਪਰ ਜਿਨ੍ਹਾਂ ਨੂੰ ਸਤਿਗੁਰ ਨੇ ਕਿਹਾ ਆ ਕਿ ਪੁੱਤਰੀ ਕੋਰ ਨਾ ਪਾਲਿਓ, ਉਹ ਆਪਣੇ ਆਪ ਨੂੰ ਗੁਰੂ ਨਹੀਂ ਕਹਾ ਸਕਦੇ। ਇਹਨਾਂ ਗੱਲਾਂ ਕਰਕੇ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੇ ਬੜਾ ਵਿਰੋਧ ਝੱਲਿਆ। ਖੇਡ ਇਹ ਬਣੀ ਕਿ ਇਹਨਾਂ ਦਿਨਾਂ ਦੇ ਅੰਦਰ ਹੀ Giani Dit Singh ਦੀ ਮਦਦ ਕਰਨ ਵਾਲੇ ਕੰਵਰ ਬਿਕਰਮਜੀਤ ਸਿੰਘ ਹੋਣੇ ਉਹਨਾਂ ਦਾ ਸਾਥ ਛੱਡ ਜਾਂਦੇ ਆ, ਅਕਾਲ ਚਲਾਣਾ ਕਰ ਜਾਂਦੇ ਆ। Giani Dit Singh ਉਹਨਾਂ ਨੂੰ ਇਸ ਗੱਲ ਦਾ ਬਹੁਤ ਘਾਟਾ ਪਿਆ।
ਹਜੇ ਥੋੜਾ ਹੀ ਸਮਾਂ ਸੀਗਾ ਨਿਕਲਿਆ ਕਿ ਪ੍ਰੋਫੈਸਰ ਗੁਰਮੁਖ ਸਿੰਘ ਹੋਣੇ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਗਿਆਨੀ ਦਿੱਤ ਸਿੰਘ ਆਉਣੇ ਜੀ ਇਕੱਲੇ ਰਹਿ ਜਾਂਦੇ ਆ, ਸਿੱਖੀ ਦੀ ਪਰ ਸੇਵਾ ਨਹੀਂ ਛੱਡਦੇ। ਗਿਆਨੀ ਜੀ ਦਾ ਵਿਰੋਧ ਕਰਨ ਵਾਲਿਆਂ ਨੇ ਗਿਆਨੀ ਜੀ ਨੂੰ ਕੋਰਟ ਤੱਕ ਘੜੀਸਿਆ ਕਿਸੇ ਲਿਖਤ ਦੇ ਪਿੱਛੇ, ਪਰ ਆਪਣੀ ਸੇਵਾ ਦੇ ਵਿੱਚ ਉਹ ਤਤਪਰ ਰਹੇ, ਚੱਲਦੇ ਰਹੇ। ਗਿਆਨੀ ਜੀ ਦੇ ਘਰ ਵਿੱਚ ਦੋ ਬੱਚੇ ਸੀਗੇ। ਪੁੱਤਰ ਦਾ ਨਾਮ ਬਲਦੇਵ ਸਿੰਘ ਸੀਗਾ ਤੇ ਪੁੱਤਰੀ ਦਾ ਨਾਮ ਵਿਦਿਆਵੰਤ ਕੌਰ ਸੀਗਾ। ਖੇਡ ਇਹ ਬਣੀ ਪਰਮਾਤਮਾ ਦੀ ਕਿ 1901 ਦੇ ਵਿੱਚ ਜੂਨ ਦੇ ਮਹੀਨੇ ਵਿੱਚ Giani Dit Singh ਹੋਣਾ ਜੀ ਦੀ ਧੀ ਵਿਦਿਆਵੰਤ ਕੌਰ ਅਕਾਲ ਚਲਾਣਾ ਕਰ ਜਾਂਦੀ ਹੈ। ਆਪਣੀ ਧੀ ਨੂੰ ਬਹੁਤ ਪਿਆਰ ਕਰਦੇ ਸੀਗੇ। ਆਪਣੀ ਧੀ ਦੇ ਜਾਣ ਦਾ ਸਦਮਾ ਇਹਨਾਂ ਨੂੰ ਬਹੁਤ ਲੱਗਿਆ। ਹੌਲੀ ਹੌਲੀ ਸੇਵਾ ਦੇ ਵੱਲੋਂ ਵੀ ਘੱਟ ਹੋਏ, ਸਰੀਰ ਵੱਲੋਂ ਵੀ ਕਮਜ਼ੋਰ ਹੁੰਦੇ ਗਏ ਤੇ Giani Dit Singh ਹੋਣੇ ਜੀ ਸਤੰਬਰ ਦੇ ਵਿੱਚ 1906 ਈਸਵੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਜੇ ਮੈਂ Giani Dit Singh ਹੋਣਾ ਦੀਆਂ ਪ੍ਰਾਪਤੀਆਂ ਦੀ ਗੱਲ ਕਰਾਂ ਤੇ ਇਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਲ, ਕਹਿਣ ਦਾ ਭਾਵ ਇੱਕ ਬਹੁਤ ਪਹਿਲਾਂ ਹੀ ਮੁਹਿੰਮ ਚਲਾ ਲਈ ਸੀਗੀ ਕਿ ਗੁਰਦੁਆਰੇ ਵਿੱਚ ਹੋ ਰਹੇ ਕਰਮ ਕਾਂਡ, ਗੁਰਦੁਆਰੇ ਦੇ ਵਿੱਚ ਜਿਹੜੇ ਬੁੱਤ ਪਏ ਨੇ, ਲੋਕ ਬੁੱਤਾਂ ਦੀ ਪੂਜਾ ਕਰਦੇ ਆ, ਉਹਨਾਂ ਨੂੰ ਬਾਹਰ ਕੱਢਿਆ ਤੇ ਲੋਕਾਂ ਨੂੰ ਗੁਰਮਤਿ ਦੀ ਸੋਝੀ ਦਿੱਤੀ। ਇਹ Giani Dit Singh ਜੀ ਦਾ ਅੱਜ ਦੇ ਦਿਨ ਜਨਮ ਹੋਇਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਬਖਸ਼ਿਸ਼ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।